ਹਾਂਜੀ ਤੇ ਵੀਰੋ, welcome back Teach Visa Punjabi channel ਤੇ। I hope ਵੀਰੋ ਤੁਸੀਂ ਸਾਰੇ ਵਧੀਆ ਹੋਵੋਗੇ। ਲਓ ਜੀ ਵੀਰੇ, ਗੱਲ ਕਰਨੇ ਆਂ ਅਸੀਂ ਜਿਸ ਵੀਰ ਭਰਾ ਨੇ ਵੀ ਲਾਈਕ ਨਵੇਂ ਪੇਪਰਾਂ ਦੇ ਉੱਤੇ, ਮਾਰਚ ਵਾਲੇ ਪੇਪਰਾਂ ਦੇ ਉੱਤੇ ਇਸ ਟਾਈਮ italy ਆ ਗਏ ਨੇ, ਜਾਂ ਫਿਰ ਕੋਈ ਵੀ ਵੀਰ ਐਸਾ ਵੇ ਜਿਹੜਾ ਇਸ ਟਾਈਮ ਆਉਣ ਦੀ ਸਲਾਹ ਬਣਾਉਣ ਡਿਆ ਵੇ, ਉਹਦੇ ਪੇਪਰ ਸ਼ੇਪਰ ਨਿਕਲ ਆਏ ਨੇ, ਇੰਟਰਵਿਊ ਹੋ ਗਿਆ ਵੇ, ਅਪਾਇੰਟਮੈਂਟ ਆ, ਸਾਰਾ ਸਾਰਾ ਕੰਮ ਹੋ ਗਿਆ, ਸਿਰਫ ਹੁਣ ਟਿਕਟ ਵਾਲਾ ਕੰਮ ਰਹਿ ਗਿਆ ਵੇ, ਉਹਨੇ italy ਆਈ ਜਾਣਾ ਵੇ। ਲਓ ਜੀ ਵੀਰ ਜੀ, ਤੁਹਾਨੂੰ ਸਭ ਨਾਲੋਂ ਇੰਪੋਰਟੈਂਟ ਗੱਲ ਦੱਸ ਦਈਏ, I think ਕੋਈ ਏਜੰਟ ਵੀ ਤੁਹਾਨੂੰ ਨਹੀਂ ਦੱਸੇਗਾ, ਕਿਉਂਕਿ ਇਹ ਮੈਂ ਰੀਸੈਂਟਲੀ ਕਾਫੀ ਜ਼ਿਆਦਾ ਪਾਕਿਸਤਾਨੀ ਇੰਡੀਅਨ ਵੀਰਾਂ ਦੇ ਨਾਲ ਵੇਖਿਆ ਜਿਹੜੇ ਨਵੇਂ ਨਵੇਂ ਪੇਪਰਾਂ ਦੇ ਉੱਤੇ ਇੱਥੇ italy ਆਏ ਨੇ। ਵੀਰ ਜੀ, ਗੱਲ ਭਲਾ ਕੀ, ਉਹ ਸਾਰੇ ਦੇ ਸਾਰੇ ਪੈਸੇ ਉੱਥੇ ਏਜੰਟ ਨੂੰ ਦੇ ਕੇ, ਪਾਕਿਸਤਾਨ ਤੋਂ, ਇੰਡੀਆ ਤੋਂ, ਜਿਹੜੇ ਵੀ ਏਜੰਟ ਦੇ ਨਾਲ ਗੱਲਬਾਤ ਕੀਤੀ ਹੁੰਦੀ ਹੈ, ਉਹਨੂੰ ਪੈਸੇ ਫੜਾ ਕੇ ਸਾਰੇ ਦੇ ਸਾਰੇ ਫੇਰ ਟਿਕਟ ਲੈ ਕੇ italy ਆਉਂਦੇ ਨੇ। ਜਦੋਂ ਇੱਥੇ ਆ ਕੇ ਵੇਂਹਦੇ ਨੇ, ਨਾ ਹੀ ਉਹ ਬੰਦਾ ਹੱਥ ਫੜਾਂਦਾ, ਉਹ ਮਾਲਕ ਹੱਥ ਫੜਾਂਦਾ ਵੇ, ਤੇ ਨਾ ਹੀ ਕੋਈ ਕੰਮ ਦਾ ਜੁਗਾੜ ਲੱਗਦਾ ਵੇ। ਤੇ ਥੋੜ੍ਹੇ ਬਹੁਤੇ ਪੈਸੇ ਜਿਹੜੇ ਨੇ ਉਹ ਹੱਥ ਰੱਖ ਕੇ, ਆਪਣਾ ਥੋੜ੍ਹੇ ਜਿੰਨੇ ਪੈਸੇ ਸਟੇ ਕਰਵਾ ਕੇ, ਜਦੋਂ ਉੱਥੇ ਜਾ ਕੇ ਕੰਮ ਲਵਾਂਦਾ ਬੰਦਾ ਤੇ ਫੇਰ ਦੇਣ ਦੀ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਇੱਥੇ ਅੰਤ ਦੀ ਅਖੀਰ ਕਿਸਮ ਦੀ ਜਿਹੜੀ ਨਾ ਦੋ ਨੰਬਰੀ ਹੋਣ ਡਈ ਏ। ਤੇ ਮੈਂ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ ਤੇ ਉਸ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਜਿੰਨੀ ਦੇਰ ਤੱਕ ਕੋਈ ਵੀ ਬੰਦਾ ਤੁਹਾਨੂੰ ਇੱਥੇ ਆ ਕੇ ਕੰਮ ਤੇ ਨਹੀਂ ਲਵਾਂਦਾ, ਓਨੀ ਦੇਰ ਤੱਕ ਵੀਰ ਜੀ ਤੁਸੀਂ ਉਹਨੂੰ ਪੈਸੇ, ਥੋੜ੍ਹੇ ਬਹੁਤੇ ਪੈਸੇ ਜ਼ਰੂਰ ਥੱਲੇ ਰੱਖੋ। ਇਸੇ ਲਈ ਵੀਰ ਜੀ ਜਿਹੜਾ ਸਾਡਾ ਕੰਮ ਹੁੰਦਾ ਸੀ, ਸਿਰਫ ਥੋੜ੍ਹੇ ਜਿੰਨੇ ਪੈਸੇ ਪਹਿਲਾਂ ਲੈਂਦੇ ਹਾਂ, ਜਿੱਥੇ ਫਾਈਲ ਹੋ ਜਾਂਦੀ ਏ ਇੰਡੀਆ ਪਾਕਿਸਤਾਨ ਦੇ ਵਿੱਚ ਤੇ italy ਦੇ ਵਿੱਚ, ਤੇ ਫਾਈਲ ਦੇ ਪੈਸੇ, ਪੇਪਰਾਂ ਦੇ ਪੈਸੇ, ਵੈਰੀਫਿਕੇਸ਼ਨ ਦੇ ਪੈਸੇ ਤੇ ਮੋਹਰਾਂ ਦੇ ਪੈਸੇ ਅਸੀਂ ਪਹਿਲਾਂ ਲੈ ਲਈਦੀਆਂ ਨੇ। ਬਾਕੀ ਸਾਰੇ ਦੇ ਸਾਰੇ ਪੈਸੇ ਇੱਥੇ ਆ ਕੇ ਤੇ ਪਹਿਲੀ ਸੈਲਰੀ ਜਦੋਂ ਤੁਹਾਡੇ ਇਟਾਲੀਅਨ ਅਕਾਊਂਟ ਦੇ ਵਿੱਚ ਪੈਂਦੀ ਏ ਤਾਂ ਫੇਰ ਅਸੀਂ ਆਹਨੇ ਆਂ ਜੀ ਪੈਸੇ ਸਾਡੇ ਜਿਹੜੇ ਰਹਿੰਦੇ ਨੇ ਉਹ ਤੁਸੀਂ ਦਿਓ। ਤੇ ਬਹੁਤ ਸਾਰੀਆਂ ਦੋ ਨੰਬਰੀਆਂ ਹੁੰਦੀਆਂ ਨੇ ਵੀਰ ਜੀ। ਇਹ ਤੁਸੀਂ ਇਸ ਟਾਈਮ ਇੰਡੀਆ ਦੇ ਵਿੱਚ ਹੋ, ਪਾਕਿਸਤਾਨ ਦੇ ਵਿੱਚ ਹੋ, ਤੁਹਾਨੂੰ ਇਹ ਲੱਗਦਾ ਵੇ ਕਿ ਸਭ ਨਾਲੋਂ ਵੱਡਾ ਕੰਮ ਏ ਉੱਥੇ ਪਹੁੰਚਣਾ। ਇਹ ਵੱਡਾ ਕੰਮ ਨਹੀਂ, ਵੱਡਾ ਕੰਮ ਏ ਇੱਥੇ ਆ ਕੇ ਕੰਮ ਤੇ ਲੱਗਣਾ, ਕਿਉਂਕਿ ਪਹੁੰਚ ਤੇ ਡੌਂਕੀ ਵਾਲੇ ਵੀ ਜਾਂਦੇ ਨੇ। ਇੱਥੇ ਆ ਕੇ ਕੰਮ ਤੇ ਲੱਗਣਾ। ਤੁਸੀਂ ਇੰਨੇ ਲੱਖਾਂ ਰੁਪਈਏ ਭਰ ਕੇ ਤੇ italy ਦੇ ਵਿੱਚ ਆਉਣ ਡਏ ਹੋ ਤੇ ਆ ਕੇ ਫੇਰ ਤੁਹਾਨੂੰ ਇੱਥੇ ਦੋ ਨੰਬਰ ਤਰੀਕੇ ਦੇ ਨਾਲ ਕੰਮ ਲੱਭੇ, ਦੋ ਨੰਬਰ ਤਰੀਕੇ ਦੇ ਨਾਲ ਤੁਸੀਂ ਰਵੋ, ਤੇ ਇਹ ਕੰਮ ਮਾੜਾ ਕੰਮ ਏ, ਗਲਤ ਕੰਮ ਏ। ਤੇ ਇਹ ਵੀਰ ਜੀ ਜਿੰਨਾ ਹੋ ਸਕਦਾ ਉਹਨਾਂ ਏਜੰਟਾਂ ਕੋਲੋਂ ਬਚੋ। ਤੇ ਜਿਹੜੀ ਜਿਹੜੀ ਵੀ ਗੱਲ ਮੈਂ ਕੀਤੀ ਏ, ਇਹਨੂੰ ਜ਼ਰਾ ਸਮਝ ਕੇ ਤੇ ਫੇਰ ਹੀ ਆਪਾਂ ਜਿਹੜੀ ਵੀ ਇੱਕ ਟਰਾਈ ਕੀਤੀ ਏ, ਉਹਦੇ ਤੇ ਆਪਣਾ ਅਮਲ ਉਮਲ ਕਰਕੇ ਤੇ ਆਇਓ ਇੱਧਰ। ਕਿਉਂਕਿ ਰੀਸੈਂਟਲੀ ਵੀਰ ਜੀ ਮਿਲਾਨ ਦੇ ਵਿੱਚ ਮੈਂ ਸੱਤ ਜੀ ਵੇਖੇ ਨੇ, ਫਲੋਰੈਂਸ ਦੇ ਵਿੱਚ ਮੈਂ ਸੱਤ ਅੱਠ ਬੰਦੇ ਵੇਖੇ ਨੇ ਜਿਹੜੇ ਕਿ ਇਸ ਤਰ੍ਹਾਂ ਹੀ ਖੱਜਲ ਹੋਣ ਡਏ ਨੇ। ਇੰਡੀਆ ਤੋਂ ਪਾਕਿਸਤਾਨੀ ਵੀਰ ਵੀ ਉਹ ਏਜੰਟਾਂ ਨੂੰ ਪੈਸੇ ਦੇ ਕੇ, ਪੂਰੀ ਦੀ ਪੂਰੀ ਪੇਮੈਂਟ ਕਲੀਅਰ ਕਰਵਾ ਕੇ, ਫਲਾਈਟ ਟਿਕਟ ਲੈ ਕੇ ਤੇ ਇੱਥੇ ਆਉਂਦੇ ਨੇ italy. ਇੱਥੇ ਆ ਕੇ ਨਾ ਉਹ ਬੰਦਾ ਲੱਭਦਾ, ਨਾ ਉਹ ਮਾਲਕ ਲੱਭਦਾ ਵੇ, ਤੇ ਜਿਹੜਾ ਨਾ ਉਹ ਇੱਕ ਨਵੀਂ ਜ਼ਲਾਲਤ ਸ਼ੁਰੂ ਹੋਈ ਜਾਂਦੀ ਹੈ। ਫੇਰ ਬੰਦਾ ਪਾਕਿਸਤਾਨ ਨੂੰ ਪੈਸੇ ਮੰਗਾਂਦਾ ਹੈ, ਤੇ ਇੱਥੋਂ ਤੁਸੀਂ ਪਾਕਿਸਤਾਨ ਇੰਡੀਆ ਘੱਲਦੇ ਹੋ ਪੈਸੇ ਤੇ ਕੋਈ ਇੰਨੀ ਪਰਵਾਹ ਨਹੀਂ ਹੁੰਦੀ। ਤੁਸੀਂ 100 ਯੂਰੋ ਵੀ ਘੱਲਦੇ ਹੋ ਤੇ ਵਾਹਵਾ ਪੈਸੇ ਬਣ ਜਾਂਦੇ ਨੇ। ਤੇ ਜਦੋਂ ਉੱਥੋਂ 100 ਯੂਰੋ ਮੰਗਾਂਦੇ ਹੋ ਨਾ, ਤੇ ਚੰਗਾ ਭਲਾ ਘਰਦਿਆਂ ਨੂੰ ਨਾ ਇੱਕ ਧਚਕਾ ਲੱਗਦਾ ਵੇ ਕਿ ਇੰਨੇ ਪੈਸੇ ਲਾ ਕੇ ਘੱਲਿਆ ਤੇ ਅੱਗੋਂ ਫੇਰ ਅਸੀਂ ਪੈਸੇ ਘੱਲੀਏ। ਤੇ ਇਹ ਚੀਜ਼ਾਂ ਵੀਰ ਜੀ ਬਹੁਤ ਹੀ ਜ਼ਿਆਦਾ ਮੈਟਰ ਕਰਦੀਆਂ ਨੇ, ਤੇ ਇਹਨਾਂ ਨੂੰ ਜ਼ਰਾ ਜਿਹੜਾ ਨਾ ਉਹ ਕਲੀਅਰ ਕਰਕੇ ਤੇ ਫੇਰ ਹੀ ਆਇਓ, ਨਹੀਂ ਤੇ ਇੱਥੇ ਬਹੁਤ ਹੀ ਜ਼ਿਆਦਾ ਪ੍ਰੋਬਲਮ ਹੋਣੀ ਜੀ।
ਤੇ ਕੰਟੈਕਟ ਕਰ ਲਓ Instagram ਤੇ, ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਰੱਬ ਰਾਖਾ।